ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ। ਕਿਸੇ ਨੇ ਵੀ ਆਪਦਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਅੱਜ ਦੀ ਵੀਡੀਓ ਦੇ ਵਿੱਚ ਤਿੰਨ ਪਸ਼ੂ ਵਿਖਾਉਣੇ ਆ ਤੁਹਾਨੂੰ ਜਾਇਜ਼ ਜਿਹੇ ਮੁੱਲ ਦੇ। ਜੇ ਕੋਈ ਤਾਜੀ ਸੂਈ ਸਵਾਈ ਵਹਿੜ ਲੈਣ ਦਾ ਚਾਹਵਾਨ ਆ ਤੇ ਬਹੁਤ ਚੰਗੀ ਵੱਡੀ ਵਹਿੜ ਆ, ਤਾਜੀ ਸੂਈ ਆ, ਜਾਇਜ਼ ਜਿਹਾ ਮੁੱਲ ਆ। ਬੱਚਾ ਉਹਦਾ ਆ ਬੈਠਾ, ਆ ਸੂਣ ਨੂੰ ਤਿਆਰ ਹੈ, ਕੁਛ ਕੁ ਦਿਨ ਲੈਂਦੀ ਆ। ਆ ਵੀ ਸੂਣ ਨੂੰ ਤਿਆਰ ਆ, ਕੁਛ ਕੁ ਦਿਨ ਲੈਂਦੀ ਆ। ਬਹੁਤ ਸੋਹਣੀ ਚੰਗੇ ਵਜਨ ਵਾਲੀ ਜਰਸੀ ਆ। ਇਹ ਤਿੰਨ ਪਸ਼ੂ ਆ, ਜਾਇਜ਼ ਜਿਹੇ ਮੁੱਲ ਹੋਣਗੇ, ਇਨਫੋਰਮੇਸ਼ਨ ਲੈ ਦੇਣਾ। ਤਿੰਨੇ ਥਣ ਭਾਂਡੇ ਦੀਆਂ ਸਾਫ ਸੁਥਰੀਆਂ, ਨਾ ਤਾਂ ਕਿਸੇ ਦਾ ਥਣ ਕੋਈ ਬਾਹਲਾ ਵੱਡਾ ਨਾ ਹੀ ਛੋਟਾ, ਜਿਹੜਾ ਆਪਾਂ ਨੂੰ ਥਣ ਚਾਹੀਦਾ ਸਹੀ ਮਾਇਨੇ ਹੱਥ ਦੀ ਚਵਾਈ ਵਾਲਾ ਥਣ ਹੈ, ਭਾਵੇਂ ਕੋਈ ਮਸ਼ੀਨ ਤੇ ਚਵਾਈ ਕਰ ਲੇ। ਚੰਗੇ ਦੁੱਧ ਵਾਲੀਆਂ ਇਨਫੋਰਮੇਸ਼ਨ ਲੈ ਦੇਣਾ। ਆਓ ਕਰਦੇ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ।
ਨਾਮ ਵੀਰੇ ਜਸ਼ਨ ਗੰਦਾਰਾ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਜੀ।
ਫੋਨ ਨੰਬਰ ਦੱਸ ਦੀ।
9876624531 ਬਾਈ।
ਇੱਕ ਵਾਰੀ ਫੇਰ ਦੱਸ ਦੀ।
9876624531 ਜੀ।
ਸੂਈ ਤੋਂ ਹੀ ਕਰ ਲਾ ਸ਼ੁਰੂ, ਜਿਸਨੇ ਕਿੰਨਵਾਂ ਸੂਆ?
ਇਹ ਦੂਜੇ ਸੂਏ ਸੂਈ ਆ ਵੀਰੇ ਵੈੜ, ਛੇਵਾਂ ਦਿਨ ਹੋ ਗਿਆ ਅੱਜ ਸੂਈ ਨੂੰ ਬਾਈ। ਛੇਆਂ ਦਿਨਾਂ ਦੀ ਸੂਈ ਥੱਲੇ 20 ਲੀਟਰ ਦੁੱਧ ਤਿਆਰ ਆ।
ਜਿਹੜਾ ਚੋ ਲੈਣਾ।
ਚੋ ਲੇ ਭਲਾ ਦੋ ਟਾਈਮ ਵਾਲਾ, ਟਾਈਮ ਤੋਂ ਟਾਈਮ ਲਾ ਕੇ ਚੋ ਲੇ ਵੀਰੇ, ਐ ਨਹੀਂ 19 ਨਿਕਲ ਜੂਗਾ, 20 ਤਾਂ 20 ਕਵਾਂਗੇ, 20 ਤਿਆਰ ਆ।
ਸਵੇਰ 6-7 ਵਜੇ ਆ ਜੇ ਅਗਲਾ, ਸ਼ਾਮ ਨੂੰ ਵੀ ਆ ਜੇ।
ਆ ਜੇ ਵੀਰੇ ਆ ਜੇ, ਡੱਬੇ ਮਾਰ ਦਾਂਗੇ ਦੋ ਟਾਈਮ ਦੇ, ਆਪਾਂ ਪਹਿਲਾਂ ਮਾਰ ਕੇ ਵੇਖੇ ਦੋ ਟਾਈਮ ਚੋ ਕੇ ਵੀਰੇ।
ਠੀਕ ਹੈ।
ਹਾਂ।
ਮਗਰ ਕੀ?
ਵੱਛਾ ਬਾਈ।
ਦਿਨ ਕਿੰਨੇ ਦੱਸਿਆ?
ਦਿਨ ਛੇਵਾਂ ਹੋਇਆ ਸੂਈ ਨੂੰ ਬਾਈ।
ਕਿੰਨਾ ਕੁ ਦੁੱਧ ਪਿਆ ਜੀ ਤੇਰੇ ਹਿਸਾਬ ਨਾਲ?
ਦੁੱਧ 2-3 ਲੀਟਰ ਤਾਂ ਕਿਤੇ ਗਿਆ ਨਹੀਂ, ਵਾਧੂ ਵੀਰੇ 23-24 ਤੇਰਾ ਜਾ ਵੜੂ ਆਰਾਮ ਨਾਲ ਹੀ।
ਜਾਇਜ਼ ਜਿਹਾ ਮੁੱਲ ਪਹਿਲਾਂ ਹੀ ਦੱਸ ਦਈਏ।
ਮੁੱਲ ਜਿੰਨਾ ਮਰਜ਼ੀ ਕਰ ਲਈਏ, 65,000 ਚ ਮਾਣ ਤਾਨ ਕਰ ਦਾਂਗੇ ਬਾਈ।
ਕੱਢੀਏ ਬਾਹਰ ਨੂੰ। ਦੋਸਤੋ, ਤਾਜੀ ਸੂਈ ਵੈੜ ਆ, ਛੇਵਾਂ ਦਿਨ ਵੀਰ ਕਹਿੰਦਾ ਸੂਈ ਨੂੰ ਹੋ ਗਿਆ, ਮਗਰ ਭੱਬੂ ਆ ਬੈਠਾ। ਜਿਹੜਾ ਦੁੱਧ ਚੋ ਲੈਣਾ, ਇੱਕ ਤਾਂ ਹੁੰਦਾ ਨਾ ਗੱਲਾਂ ਵਾਲਾ ਦੁੱਧ, ਮੂੰਹ ਤਾਂ ਹਰੇਕ ਹੀ ਹਿਲਾ ਦਿੰਦਾ ਬਈ ਗੱਭਣ ਹੈ, 10 ਦਿਨ ਲੈ ਜੂ ਤੇ ਦੁੱਧ ਚਵਾ ਜੂ 20 ਕਿਲੋ। ਇੱਕ ਹੁੰਦਾ ਚੋਣਾ, ਜਿਹੜਾ ਤੁਸੀਂ ਸੁਬਾਹ ਵੀ ਆ ਕੇ ਚੋ ਲੈਣਾ ਆਪਦੇ ਹੱਥਾਂ ਨਾਲ, ਡੱਬਿਆਂ ਨਾਲ ਮਿਣ ਲੈਣਾ, ਸ਼ਾਮ ਨੂੰ ਵੀ ਮਿਣ ਲੈਣਾ, ਉਹ 20 ਕਿਲੋ ਤਿਆਰ ਹੈ। ਫੁੱਲ ਵੱਡੀ ਵਹਿੜ ਆ, ਸੁਬਾਹ ਵੀ 6-7 ਵਜੇ ਅਗਲਾ ਚੋ ਲੇ ਆਪਦਾ ਭਾਂਡਾ, ਡੱਬਾ, ਬਾਲਟੀ ਆਪਦੀ ਲਈ ਆਵੇ, ਸ਼ਾਮ ਨੂੰ ਫੇਰ ਆ ਜੇ, 20 ਕਿਲੋ ਤਿਆਰ ਹੈ। 2-3 ਕਿਲੋ ਦੁੱਧ ਬਾਈ ਦੱਸਦਾ ਹੋਰ ਵਧਾ ਦੂ। ਪੂਰੀ ਵੱਡੀ ਵਹਿੜ ਆ, ਠੋਸ ਨਿੱਗਰ ਹਵਾਨਾ। ਦੁਪਹਿਰੇ ਵੀਡੀਓ ਬਣਾ ਰਹੇ ਆ, ਸ਼ਾਮ ਤੱਕ ਹਵਾਨਾ ਦੁੱਧ ਨਾਲ ਭਰ ਲੈਣਾ। ਬਾਕੀ ਸੂਈ ਸਵਾਈ ਹੈ, ਇਹ ਕਿਹੜਾ ਗੱਭਣ ਆ, ਕੋਈ ਵਹਿਮ ਕਰਨ ਵਾਲਾ ਤਾਂ ਵਿੱਚ ਇਹਦੇ ਹੈ ਹੀ ਨਹੀਂ, ਘੁਮਾ ਲਾ ਨਹੀਂ ਪਿੱਛੇ ਨਹੀਂ। ਸੂਈ ਸਵਾਈ ਹੈਗੀ ਆ, ਕੋਈ ਵਹਿਮ ਤਾਂ ਹੈ ਨਹੀਂ। ਜਿਹਦੇ ਪਸੰਦ ਆਊ ਦੋ ਟਾਈਮ ਅਗਲਾ ਚੋ ਕੇ ਤਸੱਲੀ ਕਰਕੇ ਲੈ ਜੇ। ਤਾਜੀ ਸੂਈ ਹੈ ਦੋਸਤੋ, ਬੱਚਾ ਮਗਰ ਵੱਛਾ, ਤਾਜੀ ਸੂਈ ਕਰਕੇ ਜਾਨਵਰ ਥੋੜਾ ਬੱਚੇ ਦਾ ਤਾਂ ਕਰਦਾ, ਕਿਉਂਕਿ ਉਧਰੋਂ ਵੀ ਲਿਆਂਦੀ ਆ, ਥੋੜੀ ਜਿਹੀ ਹੌਲੀ ਲਾਂਘ 'ਚ ਸੀ, ਪਰ ਹੁਣ ਲੰਮੀ ਲਾਂਘ 'ਚ ਹੋ ਗਈ ਆ, ਕਿਉਂਕਿ ਘਰ ਨੂੰ ਚੱਲੀ ਕਰਕੇ ਜਾਨਵਰ ਕਾਹਲੀ ਕਰਦਾ ਹੀ ਆ। ਪਰ ਸੀਲ ਪੂਰੀ ਆ, ਤੁਸੀਂ ਚੋ ਕੇ ਵੇਖ ਹੀ ਲੈਣੀ, ਉਹ ਸਭ ਕੁਝ ਤੁਹਾਡੇ ਸਾਹਮਣੇ ਹੀ ਆ ਜਾਣਾ। ਫੁੱਲ ਵੱਡੀ ਵਹਿੜ ਆ, ਲਾਲ ਰੰਗ ਦੀ ਵਹਿੜ, ਦੁੱਧ ਮੱਝਾਂ ਵਰਗਾ ਆਊ। ਜੇ ਕਿਸੇ ਭੈਣ ਭਰਾ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ ਤੇ ਜਾਇਜ਼ ਜਿਹਾ ਮੁੱਲ ਆ 65,000। 24-25 ਲੀਟਰ ਬਾਈ ਦੱਸਦਾ, 23-24 ਕੋਈ ਲੀਟਰ ਵੱਧ ਵੀ ਪਿਆ ਸਕਦੀ ਹੈ। 23-24 ਮੰਨ ਲਓ, 23-24 ਪਿਆ ਜੂ, 20 ਅੱਜ ਤਿਆਰ ਹੈ।
ਬਾਕੀ ਲੇਵਾ ਵੀਰੇ ਜਮਾਂ ਜਿਵੇਂ ਫੰਡਰ ਪਸ਼ੂ ਨਹੀਂ ਹੁੰਦਾਗਾ, ਐ ਨਿਚੋੜ ਜਾਂਦੀ ਹੈ ਜਮਾਂ। ਅਗਲਾ ਲੇਵੇ ਤੋਂ ਅੰਦਾਜ਼ਾ ਲਾ ਲਓ ਵੀ ਛੋਟਾ ਜਿਹਾ ਹੋਊਗਾ, ਫਿਟਿੰਗ ਵਾਲਾ ਲੇਵਾ, ਇੰਨਾ ਦੁੱਧ ਤਿਆਰ ਆ ਵੀਰੇ, ਦੋ ਟਾਈਮ ਚੋਲੇ ਭਲਾ ਕੋਈ।
ਠੀਕ ਹੈ ਦੋਸਤੋ, ਵਾਰ-ਵਾਰ ਵੀਰ ਕਹਿ ਰਿਹਾ ਦੁੱਧ ਤਿਆਰ ਹੈ, ਆਪਦੀ ਚੋ ਕੇ ਲੈ ਜਾਓ।
ਹਾਂਜੀ,
ਥਣ ਹੱਥ ਦੀ ਚਵਾਈ ਵਾਲੇ ਆ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਗੈਪ 'ਚ ਲੱਗੇ ਹੋਏ ਆ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ, ਮੋਟੇ ਮੋਟੇ ਥਣ। 2 ਨੰਬਰ ਤੇ ਆ ਜਾਈਏ।
ਇਹ ਵੀ ਵੀਰੇ ਦੂਜੇ ਸੂਏ ਸੂੰਦੀ ਆ ਵੈੜ।
ਠੀਕ ਹੈ।
ਇਹ ਜਰਸੀ ਦਾ ਕ੍ਰਾਸ ਆ ਗਈ ਆਪਣੀ ਇਧਰ ਲੋਕਲ ਹੀ ਆ ਪੰਜਾਬ ਵਾਲੀ ਵੀਰੇ। ਦਿਨ ਕੱਢਦੀ ਆ 4-5 ਬਈ।
ਕਿੰਨਾ ਕੁ ਦੁੱਧ ਪਿਆ ਜੀ?
ਦੁੱਧ ਵੀਰੇ 18 ਲੀਟਰ ਚਵਾ ਜੂ ਨਾਰਮਲੀ, ਵਜਨ ਵੁਜਨ ਬਹੁਤ ਜ਼ਿਆਦਾ ਆ ਵੈੜ ਦਾ।
ਜਾਇਜ਼ ਜਿਹਾ ਮੁੱਲ।
ਮੁੱਲ ਵੀਰੇ 55 ਚ ਮਾਨਤਾਨ ਕਰ ਦਾਂਗੇ।
1 ਨੰਬਰ 65 ਦੀ, 2 ਨੰਬਰ 55 ਦੀ, 3 ਨੰਬਰ ਤੁਹਾਨੂੰ ਬਾਅਦ ਚ ਵਿਖਾ ਦਿੰਨੇ ਆ। ਪਹਿਲਾਂ 2 ਨੰਬਰ ਵੇਖ ਲਓ, 4-5 ਦਿਨ ਲੈ ਜੂ, 18 ਕਿਲੋ ਦੁੱਧ ਬਾਈ ਦੱਸਦਾ ਪਿਆ ਜੂ, ਵਜਨ ਵੁਜਨ ਬਹੁਤ ਹੈ। ਬਾਕੀ ਤੁਸੀਂ ਆਪੋ ਆਪਣੀ ਮੋਬਾਈਲ ਦੀ ਸਕਰੀਨ ਤੇ ਵੇਖ ਹੀ ਰਹੇ ਆ। ਚਾਰ ਚੁਫੇਰੋਂ ਇੱਕੋ ਜਿਹੀ ਪਈ ਆ। ਹਵਾਨਾ 1 ਨੰਬਰ ਦਾ ਵੀ ਬਹੁਤ ਸੋਹਣਾ ਠੋਸ ਨਿੱਗਰ ਆ ਤੇ 2 ਨੰਬਰ ਦਾ ਵੀ ਬਹੁਤ ਸੋਹਣਾ। ਤਿਆਰੀ ਹਵਾਨੇ ਦੀ ਬਹੁਤ ਆ। ਬਾਕੀ ਹਜੇ ਵਲ ਢਿੱਲਾਂ ਬਾਕੀ ਆ, ਦੋਵਾਂ ਚਾਰਾਂ ਦਿਨਾਂ ਤਾਈਂ ਸਾਰੀ ਵਲ ਢਿੱਲ ਕੱਢ ਕੇ ਸੂ, ਬੰਬ ਬਣ ਕੇ ਸੂਣਾ ਜਦੋਂ ਤਿਆਰ ਹੋ ਗਈ। ਚਾਰ ਹੀ ਥਣ ਆ, ਚਾਰੇ ਗੁੱਠਾਂ ਨੁੱਕਰਾਂ ਤੇ ਲੱਗੇ ਹੋਏ ਆ, ਕੋਈ ਜੁੜਮੇ ਜੇ ਨਹੀਂ, ਗੈਪ 'ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ। ਹੱਥ ਦੀ ਚਵਾਈ ਵਾਲੇ ਥਣ ਆ, ਝੁਰੜੀ ਵਾਲਾ ਥਣ ਆ। ਥਣ ਹਜੇ ਕਰਮ ਵਾਲੀ ਨੇ ਹੋਰ ਵੀ ਕੱਢ ਜਾਣਾ, ਕਿਉਂਕਿ ਦਿਨ ਤਿੰਨ ਚਾਰ ਇਹਨੇ ਲੈ ਜਾਣੇ ਆ। 55,000 ਦੀ ਦੇ ਦੇਣੀ ਆ, ਵਿੱਚੋਂ ਕੋਈ ਥੋੜਾ ਘਣਾ ਮਾਨ ਹੋ ਜੂ। ਜਰਸੀ ਕ੍ਰਾਸ ਵੱਛੀ, ਜਰਸੀਆਂ ਦਾ ਵੀ ਦੁੱਧ ਮੱਝਾਂ ਵਰਗਾ ਹੁੰਦਾ, ਕ੍ਰਾਸ ਅੰਗ ਦੀ ਵੀ ਫੈਟ ਚੰਗੀ ਆਉਂਦੀ ਆ। ਜਰਸੀ ਕ੍ਰਾਸ ਵੱਛੀ ਕਮਾਲ ਆ ਜਸ਼ਨ। ਥੋੜਾ ਥੋੜਾ ਮਾਨ ਤਾਨ ਚਲੋ ਸਾਰੇ ਨਗਾਂ 'ਚ ਹੋ ਜੂ ਤਾਂ ਕੋਈ ਚੱਕਰ ਨਹੀਂ। ਜੇ ਕੋਈ ਜੋੜਾ ਲੈ ਲੈਂਦਾ ਪੂਰਾ ਵੱਧ ਹੋ ਜੂ, ਜੇ ਕੋਈ ਤਿੱਖੜੀ ਦਾ ਹੀ ਸੌਦਾ ਕਰ ਲੈਂਦਾ ਫਿਰ ਖੁੱਲਾ ਮਾਨ ਤਾਨ ਹੋ ਜੂ, ਬੇਫਿਕਰ ਹੋ ਕੇ ਅਗਲਾ ਆ ਜੇ। ਬਾਕੀ ਹਵਾਨਾ ਇੱਕ ਵਾਰੀ ਤੁਹਾਨੂੰ ਫੇਰ ਰੋਕ ਕੇ ਵਿਖਾ ਦੂੰ ਖੁਰਨੀ ਤੇ ਜਾ ਕੇ, ਕਿਉਂਕਿ ਜਾਨਵਰ ਥੋੜੀ ਜਿਹੀ ਕਾਹਲੀ ਕਰਦਾ, ਕਿਉਂਕਿ ਪੱਠੇ ਡੱਠਿਆਂ ਦਾ ਟਾਈਮ ਹੈ, ਪੱਠੇ ਪਾਏ ਵੇ ਆ। ਇੱਕ ਵੀਡੀਓ ਬਣਾਉਣੀ ਕਰਕੇ ਬਾਹਰ ਨੂੰ ਤੋਰ ਕੇ ਵਿਖਾਏ ਆ। ਇੱਕ ਤਾਂ ਊਂ ਵਪਾਰ ਦਾ ਕੰਮ ਆ, ਜਾਨਵਰ ਵੀ ਨਵੇਂ ਆਏ ਆ, ਇੱਕ ਫਿਰ ਜਦੋਂ ਬਾਹਰ ਨੂੰ ਕੱਲਾ ਜਾਨਵਰ ਜਾਂਦਾ ਮਾੜਾ ਮੋਟਾ ਕਰ ਵੀ ਜਾਂਦਾ, ਪਰ ਸੀਲ ਪੂਰੀ ਆ, ਥਣ ਸੋਹਣੇ ਆ, ਥਣਾਂ ਦੀ ਸਾਫ ਸੁਥਰੀ ਆ, ਸੀਲ ਸਾਊ ਵਾਲਾ ਕੋਈ ਚੱਕਰ ਨਹੀਂ ਆ, ਤੁਸੀਂ ਵੇਖ ਹੀ ਰਹੇ ਆ। ਬਾਕੀ ਤੁਸੀਂ ਪੈਸੇ ਲਾਉਣੇ ਆ, ਤੁਹਾਡਾ ਹੱਕ ਬਣਦਾ, ਤੁਸੀਂ ਤਸੱਲੀ ਕਰ ਹੀ ਲੈਣੀ ਆ।
ਢੱਲ ਢੁੱਲ ਵੇਖ ਵੀਰੇ।
ਸਾਰੀ ਵਲ ਢਿੱਲ ਕੱਢ ਕੇ ਸੂਣਾ, 55,000 ਜਾਇਜ਼ ਹੀ ਮੁੱਲ ਆ। ਕੋਈ 18-19 ਇੱਥੇ ਦੁੱਧ ਪਿਆ ਜੂ, ਇੱਕ ਨੰਬਰ ਥੱਲੇ 20 ਤਿਆਰ ਆ, ਕੋਈ 2-3 ਕਿਲੋ 4 ਕਿਲੋ ਦੁੱਧ ਹੋਰ ਵਧਾ ਦੂ।
ਲਾਸਟ ਤੇ ਆ ਜਸ਼ਨੇ।
ਇਹ ਵੀ ਵੀਰੇ ਦੂਜੇ ਸੂਏ ਸੂੰਦੀ ਆ ਜਰਸੀ। ਲੋਕਲ ਵੱਛੀ ਇਹ ਲਈ ਆ ਵੀਰੇ, ਫੁੱਲ ਵਜਨ ਇਹਦਾ।
ਕਿੰਨੇ ਕੁ ਦਿਨ ਲੈ ਜੂ?
ਦਿਨ ਕੱਢਦੀ ਵੀਰੇ 5 ਤੋਂ 7।
ਦੁੱਧ?
ਦੁੱਧ ਵੀਰੇ ਵੀ 17 18 ਨਾਰਮਲ ਦੇ ਚਵਾ ਦੂਗੀ।
ਜਾਇਜ਼ ਜਿਹਾ ਮੁੱਲ ਉਹਨਾਂ ਵਾਂਗੂ ਇਹਦਾ ਵੀ।
ਮੁੱਲ ਇਹਦਾ 65 ਚ ਮਾਨਤਨ ਕਰ ਦਾਂਗੇ।
ਦੁੱਧ ਵੀਰ ਕਹਿੰਦਾ ਇਹ ਵੀ 17 18 ਪਿਆ ਜੂ, ਕੋਈ 4 ਕੁ ਦਿਨ ਲੈ ਜੂ। ਬਾਕੀ ਪਤਾ ਨਹੀਂ ਹੁੰਦਾ, ਜਾਨਵਰ ਦਿਹਾੜੀ ਪਹਿਲਾਂ ਵੀ ਸੂ ਸਕਦਾ ਤੇ ਇੱਕ ਦਿਨ ਉੱਪਰ ਵੀ ਲੈ ਸਕਦਾ, ਉਹ ਅੱਗੇ ਵਾਹਿਗੁਰੂ ਨੂੰ ਪਤਾ। ਜੇ ਜਾਨਵਰ ਜਾਂਦਾ ਜੀ ਲਾ ਗਿਆ ਤੇ ਇੱਕ ਦਿਨ ਵੱਧ ਵੀ ਲੈ ਸਕਦਾ, ਤੇ ਕਈ ਵਾਰ ਕੋਈ ਬੱਚਾ ਜਾਨਵਰ ਵੀ ਜਾਂਦਾ ਬੱਚਾ ਧਰ ਵੀ ਦਿੰਦਾ, ਕਿਉਂਕਿ ਇਹ ਗੱਲਾਂ ਦਾ ਤਾਂ ਹੁਣ ਕੋਈ ਗਾਰੰਟੀ ਨਹੀਂ ਹੁੰਦੀ। ਜਾਨਵਰ ਜੀ ਲਾ ਗਿਆ 2 ਦਿਨ ਵੱਧ ਵੀ ਲੈ ਸਕਦਾ, ਨਾ ਲਾਇਆ ਤੇ ਦਿਹਾੜੀ ਪਹਿਲਾਂ ਵੀ ਸੂ ਸਕਦਾ। ਦੁੱਧ 17 18 ਪਿਆ ਜੂ, ਪਰ ਭਾਰੀ ਭੂਰੀ ਬਹੁਤ ਹੈ। ਤਿੰਨ ਪਸ਼ੂ ਆ, ਤਿੰਨੇ ਹੀ ਜਾਨ ਵਾਲੇ ਆ, ਤਿੰਨਾਂ ਦੇ ਵਿੱਚੋਂ ਹੀ ਲਿੱਸਾ ਮਰਿਆ ਹੰਬਿਆ ਜਾਂ ਨਗ ਕੋਈ ਵੀ ਨਹੀਂ। ਹਵਾਨੇ ਤਿੰਨਾਂ ਦੀ ਸੋਹਣੇ ਵੱਡੇ ਹਵਾਨੇ ਆ, ਤਿੰਨੇ ਵਹਿੜੇ ਥਣ ਭਾਂਡੇ ਦੀਆਂ ਸਾਫ ਸੁਥਰੀਆਂ, ਫੋਟ ਛਾਂਗ ਤਿੰਨਾਂ ਨਗਾਂ ਚੋਂ ਕਿਸੇ ਦੇ ਭੋਰਾ ਵੇਖਣ ਨੂੰ ਵੀ ਹੈ ਨਹੀਂ। ਉੱਪਰੋਂ ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ, ਗੁਲਾਬੀ ਥਣ, ਹੱਥ ਦੀ ਚੁਆਈ ਵਾਲੇ ਗੈਪ ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ।
ਬੂਥੀ ਬਾਥੀ ਬਹੁਤ ਸੋਹਣੀ ਵੀਰੇ।
ਮੂੰਹ ਮੱਥੇ ਦੀ ਸੋਹਣੀ, ਛੋਟਾ ਕੰਨ ਪਾਨ ਦੇ ਪੱਤੇ ਵਰਗਾ, ਬੋਦੀ ਵਾਲੀ ਜਰਸੀ ਬਦਾਮੀ ਰੰਗ ਦੀ। ਬਹੁਤ ਸਾਰੇ ਭੈਣ ਭਰਾਵਾਂ ਦੀ ਡਿਮਾਂਡ ਹੁੰਦੀ ਬਈ ਯਾਰ ਜਰਸੀ ਲੈਣੀ ਹੈ ਘਰੇ ਦੁੱਧ ਪੀਣ ਨੂੰ, ਕੋਈ ਹਿੰਮਤ ਬਾਈ ਦੱਸ ਹੋਈ ਤਾਂ ਦੱਸੀ। ਪਰ ਮੈਂ ਸਾਰਿਆਂ ਨੂੰ ਫੋਨ ਤੇ ਵੀ ਇਹੀ ਗੱਲ ਕਹਿਣਾ ਹੁੰਨਾ, ਸਾਰੇ ਗੱਲਾਂ ਸੁਣਦੇ ਹੀ ਆ, ਹੁਣ ਵੀ ਸੁਣ ਹੀ ਰਹੇ ਹੋਣੇ ਜਿਹੜੀਆਂ ਮੇਰੀਆਂ ਵੀਡੀਓ ਵੇਂਹਦੇ ਆ, ਕਿ ਭਰਾਵੋ ਤਸੱਲੀ ਤੁਸੀਂ ਕਰਨੀ ਆ। ਮੇਰੇ ਵੱਲੋਂ ਸਾਰੇ ਜਾਨਵਰ ਚੰਗੇ ਆ, ਸਾਰੇ ਬੰਦੇ ਵੀ ਚੰਗੇ ਆ, ਸੀਲ ਪੂਰੀ ਆ।
ਠੰਡੀ ਸੀਲ ਪੂਰੀ।
ਜਿਹੜਾ ਜਾਨਵਰ ਤੁਹਾਡੇ ਚੰਗਾ ਮਨ ਲੱਗਦਾ ਅਗਲਾ ਸੌਦਾ ਕਰ ਲੇ।
ਢਿੱਲ ਢੁੱਲ ਵੀ ਬਹੁਤ।
ਆਹ ਸਾਰੀ ਵਲ ਢਿੱਲ ਕੱਢ ਕੇ ਸੂ, 17 18 ਕਿਲੋ ਦੁੱਧ ਪਿਆ ਜੂ, 65,000 ਮੁੱਲ, ਕਮਾਲਾ ਜਸ਼ਨੇ ਮਾਨ ਤਾਨ ਹੋ ਜੂ। 17 18 ਕਿਲੋ ਦੁੱਧ ਮੱਝ ਵਰਗਾ ਹੋਊ, ਤੇ ਬਾਕੀ ਭਾਰੀ ਭੂਰੀ ਬਹੁਤ ਹੈ, ਚਾਰ ਚਫੇਰੋਂ ਇੱਕੋ ਜਿਹੀ ਪਈ ਆ। ਬਾਕੀ ਨਵਾਂ ਹਾਣ, ਦੂਜਾ ਸੂਆ, ਜੇ ਕਿਸੇ ਭੈਣ ਭਰਾ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ, ਨਾਲੇ ਤਾਂ ਸਿਆਲੋ ਸਿਆਲ ਵਧੀਆ ਦੁੱਧ ਪਿਆਊ ਤੇ ਨਾਲੇ ਨਵਾਂ ਹਾਣ ਤੇ ਵਧੀਆ ਕੋਈ 5-7 ਸੂਏ ਕਰਮਾਂ ਵਾਲੀ ਵਧੀਆ ਦੁੱਧ ਪਿਆ ਜੂਗੀ। ਇੱਕ ਹੁੰਦਾ ਕਈ ਭੈਣ ਭਰਾ ਲਾਲਚ ਕਰ ਲੈਂਦੇ ਆ ਦੁੱਧ ਦਾ ਤੇ ਘੱਟ ਮੁੱਲ ਦਾ, ਵੱਡੇ ਸੂਏ ਨੂੰ ਤਰਜੀਹ ਦੇ ਦਿੰਦੇ ਆ, ਪਰ ਜਾਨਵਰ ਹਮੇਸ਼ਾ ਉਹੀ ਲੈਣਾ ਚਾਹੀਦਾ ਜਿਹੜਾ ਕੋਈ 5-7 ਸਾਲ ਵਧੀਆ ਦੁੱਧ ਪਿਆਵੇ। ਨਵਾਂ ਹਾਣ ਹੀ ਜਾਨਵਰ ਲੈਣਾ ਚਾਹੀਦਾ, ਬਾਕੀ ਮਰਜ਼ੀ ਤੁਹਾਡੀ ਆ। ਪਰ ਵੱਛੀ ਚੰਗੀ ਆ, ਦੂਜਾ ਸੂਆ, ਨਵਾਂ ਹਾਣ, ਹਵਾਨਾ ਰਬੜ ਵਾਂਗੂ ਵੱਧ ਆ। ਬਾਕੀ ਕਰਮਾਂ ਵਾਲੀ ਨੇ ਵਧੀਆ 5-7 ਸੂਏ ਦੁੱਧ ਪਿਆ ਦੇਣਾ, ਦੂਜੇ ਸੂਏ ਸੂੰਦੀ ਆ, ਪੂਰੀ ਭਾਰੀ ਫੁੱਲ ਵਜਨ ਵਾਲੀ ਬਦਾਮੀ ਰੰਗ ਦੀ ਪੂਰੀ ਸੋਹਣੀ ਜਰਸੀ। 65,000 ਮੁੱਲ, ਵਿੱਚੋਂ ਮਾਣ ਤਾਣ ਹੋ ਜੂ। 17-18 ਕਿਲੋ ਦੁੱਧ ਵਾਲੀ ਮੱਝ ਲੈਂਦੇ ਆ, ਤੁਹਾਨੂੰ ਵੀ ਪਤਾ ਕਿੰਨੇ ਪੈਸਿਆਂ ਦੀ ਆਉਂਦੀ ਆ, ਤੇ ਮੱਝ ਨਾਲ ਮੁੱਲ ਇਹਨਾਂ ਦਾ ਅੱਧਾ ਹੁੰਦਾ ਤਾਂ ਡਿਮਾਂਡ 'ਚ ਬਹੁਤ ਰਹਿੰਦੀ ਆ। ਜੇ ਕਿਸੇ ਨੇ ਭੋਰਾ ਵੱਧ ਦੁੱਧ ਵਾਲੀ ਵਹਿੜ ਲੈਣੀ ਆ, ਅਗਲਾ ਇੱਕ ਨੰਬਰ ਲੈ ਲੇ, 20 ਕਿਲੋ ਅੱਜ ਤਿਆਰ ਆ, ਕੋਈ 3-4 ਕਿਲੋ ਦੁੱਧ ਹੋਰ ਪਿਆ ਜੂ।
ਯਾਨੀ ਕਿ 23-24 ਕਿਲੋ ਇੱਥੇ ਤਕਰੀਬਨ ਦੁੱਧ ਪੈ ਜੂ। HF ਵਹਿੜਾਂ ਜਿੱਡਾ ਕੱਦ ਹੈ, ਫੁੱਲ ਵੱਡੀ ਵਹਿੜ ਹੈ। ਲਾਲ ਤੇ ਬਲੈਕ ਦਾ ਸਮੇਲ ਜਿਹਾ ਵਿੱਚ, ਲਾਲੀ ਭਾਜੀ ਵੀ ਮਾਰਦੀ ਆ, ਦੁੱਧ ਮੱਝਾਂ ਵਰਗਾ। ਨਾ ਇਹ ਗਰਮੀ ਮਨਾਉਣ, ਨਾ ਇਹ ਬਾਹਲੀ ਠੰਡ ਮਨਾਉਣ। ਹੁਣ ਤਾਂ ਠੰਡ ਆ, ਪਰ ਗਰਮੀ ਵੀ ਆ ਜਾਣੀ ਆ। ਕੋਈ ਸਿਆਲ ਵਾਲੇ ਲੰਮੇ ਨਹੀਂ ਰਹਿੰਦੇ, 2 ਕੁ ਮਹੀਨੇ ਸੁੱਖ ਦਾ ਸਾਹ ਜਿਹਾ ਰਹਿਣਾ, ਉਦੋਂ ਬਾਅਦ ਚ ਗਰਮੀ ਆਉਣੀ ਆ ਤੇ ਗਰਮੀ ਵੀ ਰਹਿਤ ਨਾ ਗਿਆ ਤਿੰਨੇ। ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ, ਵੀਡੀਓ ਜ਼ਿਆਦਾ ਲੰਬੀ ਹੋ ਚੱਲੀ। ਜਿਹਦੇ ਜਿਹੜੀ ਵੀ ਪਸੰਦ ਆਉਂਦੀ ਆ, ਫੋਨ ਨੰਬਰ ਸਕਰੀਨ ਤੇ, ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ, ਮਾਣ ਤਾਣ ਹੋ ਜੂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।